ਕਿੱਤੀ ਫਾਈਲ ਹੋਈ ਆ ਬਹੁਤ ਸਾਰੀ ਫਾਈਲ ਮਟਰ ਪਾਇਆ ਔਰ ਇੱਕ ਫਾਰਮ ਹਰ ਇੱਕ ਨੂੰ ਚੰਗਾ ਸਾਰਾ ਪਾਟ ਰਿਹਾ ਤੇ ਬਹੁਤ ਦੇਰਿੰਗ ਨਹੀਂ ਬਣੀ ਵਾ ਸਕੱਦਾ ਇਹ ਫਾਈਲ ਕੋਈ ਨਹੀਂ ਕਿੰਨਾ ਬੰਦਿਆ ਸੰਗ ਨਹੀਂ ਖਾਤਾ ਹੋਈ ਬਾਕੀ ਇਹ ਵਾਸਤੇ ਕੋਈ ਨਹੀਂ ਆ ਨਹੀਂ ਪਾੜੇ ਸਾਡੇ ਦਿਨ ਦਿਖਾਣ ਹੋ ਜੇ ਤਾਂ ਸਾਰੀ ਬਾਹਰ ਗਈ ਕਿੰਨਾ ਗਾ ਰੂ ਦੇਖੀ ਬਾਰੇ ਕੋਈ ਦੇਖੀ ਗੱਡੀਆਂ ਆ ਟਕੜਾਕ ਦੀ ਤਰ੍ਹਾਂ ਗੱਡੀਆਂ ਜੇ ਸ਼ੇਕ ਹੋਏ ਹੈ ਗੱਡੀ ਸ਼ੇਕ ਹੋਏ ਜੀ ਬੀਰ ਲਿਚਲੀ ਹੋਈ ਗੱਡੀ ਕੋਈ ਤਰ੍ਹਾਂ ਕਿਸੇ ਵੀ ਜੇ ਵੀਡੀਓ ਬਣਾਉਣੀ ਗੱਡੀ ਮੈਂ ਗੱਡੀ ਦੀ ਬਣਾਈ ਜੀ ਮੈਂ ਪੰਜ ਕਰਤੇ ਵਾਏ ਗੁਰਜੀਤ ਸਿੰਘ ਖਾਨ ਸਾਹਿਬ ਵਾਏ ਗੁਰਜੀਤ ਸਿੰਘ ਜੀ ਆਹ ਪੁਣਛਰਾ ਦੇਖੋ ਇਹ ਕੌਣ ਸਿ ਤਨਾਕਾ ਪਿਆ ਆ ਪੂਰਾ ਕਲਫੂ ਲੱਗਦਾ ਹੈ ਜੀ ਬਾਬਾ ਜੀ ਇਹ ਦੇਖ ਸਕਦੇ ਪੂਰਾ ਨਿਸ਼ਾਨ ਕੀਤਾ ਕਿ ਪੰਚੇ ਇੱਥੇ ਸ਼ੁਰੂ ਕਰ ਦਿੱਤਾ ਹੈ ਕਿਤਾ ਉਗਰਵਾਦੀਆਂ ਨੇ ਕਿਉਂਕਿ ਪੂਰੇ ਉਗਰਵਾਦੀਆਂ ਦਾ ਕੋਈ ਦਿਲਦਰ ਨਹੀਂ ਇਹਨਾਂ ਨੂੰ ਨਾ ਕੋਈ ਮਸੂਮ ਦਿੰਦਾ ਬਸ ਉਹਨਾਂ ਨੂੰ ਬਹਿਸ਼ਤ ਉਹਨਾਂ ਨੂੰ ਬਹਿਸ਼ਤ ਕਰਨੀ ਹੁੰਦੀ ਲੋਕਾਂ ਦੇ ਖਿਲਾਫ ਢੜਕੋਲਾ ਲੋਕਾਂ ਨੂੰ ਮੰਨ ਜਿਆਜ ਲੋਕਾਂ ਨੂੰ ਮਾਰਨ ਹੁੰਦਾ ਬਸ ਉਹ ਉਹ ਉਗਰਵਾਦੀ ਹੈ ਜੀ ਕਿੱਦਰਾ ਸਿੰਘ ਖਵਾ ਖੋਦਦਾ ਹੈ ਨਾ ਇਹ ਦਾ ਰਖੇ ਦਾ। ਇੱਕ ਦਾ। ਪਰ ਕਿ ਜੇ ਹਰੋਂ ਬੰਦ ਕਰ ਦਿੱਤੇ ਉਹ। ਐਦਾਂ ਛੱਡ ਦੇ ਐਦਾਂ ਰੱਖੀ ਤਾਂ ਅੰਦਾਜ਼ਾ ਹੈ। ਹੱਥ ਰੱਖਿਆ ਨਾ। ਅਰ ਉੱਥੇ ਜਿੱਥੇ ਜਾ ਰਹੇ ਪਹੁੰਚ ਰਹੇ ਆ। ਜਿਹੜਾ ਸੋਨੇ ਸਾਨੂੰ ਪੂਰਾ ਸ਼ਹਿਰ ਬੰਦ ਹੈ। ਗੁਰਦੁਆਰਾ ਸਾਹਿਬ ਇੱਧਰ ਸਿੰਘ ਸਾਬਾ ਜੀ। ਕਿੱਡੀ ਕਿ ਦੂਰ ਆ। इधर मुड़ जाना देख सामने पूरा सुन निशान पे पूरा देखो सनाटा भैया जी तो पइ नहीं सही समय बोलता एक घोरता हां एक घोरता रे ऊपर हां जुड़ेला की नहीं नहीं अब नहीं चले पापा जी एक घोरता सुंदर सभा घोरता जितनी से बारे ਵਾਹਿਗੁਰੂ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਇਹ ਗੁਰਦੁਆਰਾ ਜੀ ਸਿੰਘ ਸਫਾ ਗੁਰਦੁਆਰਾ ਵਾਹਿਗੁਰੂ ਵਾਹਿਗੁਰੂ ਗੰਠੀ ਸਾਹਿਬ ਜੀ ਜੀ ਆਇਆਂ ਜੀ ਵਾਹਿਗੁਰੂ ਪੰਜਾਬ ਤੋਂ ਬੜੀ ਹਿੰਦੂ ਬੈਠੇ ਹਾਂ ਗੁਰਦੁਆਰਾ ਤੋਂ ਕਿੰਨਾ ਵਾਹਿਗੁਰੂ ਠੀਕ ਹੋਇਆ ਜੀ ਇਹ ਦੇਖੋ ਜੀ ਇਹ ਗੁਰਦੁਆਰੀਏ ਪ੍ਰਕਾਸ਼ ਜੀ ਗੁਰੂ ਸਾਹਿਬ ਦਾ ਪ੍ਰਕਾਸ਼ ਅਸੀਂ ਕੀ ਪ੍ਰਕਾਸ਼ ਕਰਕੇ ਨਾ ਹਾਂਜੀ ਸਭ ਤੋਂ ਬਾਰੇ ਸੋ ਕਸਮ ਕਰਾ ਦਿੰਦੇ ਕਿਉਂਕਿ ਯੂ ਨੋ ਕੋਈ ਚੀਜ਼ ਅੰਦਰ ਆਵੇ ਇਹ ਦੇਖੋ ये ਗੋਲੀਆਂ ਗੋਲੀਆਂ ਦੇ ਨਿਸ਼ਾਨ ਇਹ ਬੰਬ ਡਿੱਗਾ ਜੀ ਹਾਂ ਜੀ ਇਹ ਜੋ ਹੈ ਨਾ ਗੁਰੂ ਘਰ ਹਾਂ ਜੀ ਗੁਰਦਾਰਾ ਸ੍ਰੀ ਗੁਰੂ ਸਿੰਘ ਸਭਾ ਅੱਛਾ ਜੀ ਠੀਕ ਹੈ ਜੀ ਸਿੰਘਪੁਰ ਸਾਹਿਬ ਦੱਸਾਂਗੇ ਠੀਕ ਹੈ ਜੀ ਹਾਂ ਜੀ ਡਿਸਟ੍ਰਿਕਟ ਦੁਆਰਾ ਵਾਹਿਗੁਰੂ ਜੀ ਚਲੋ ਜੀ ਜੀ ਹਾਂ ਤੁਹਾਨੂੰ ਇਹ ਬਤਲਵਾ ਸੀ ਦਿਨ ਤੋਂ ਜਰੂਰ ਕਰਾਂਗੇ ਕਿ ਬਹੁਤ ਠੀਕ ਹੈ ਬਹੁਤ ਵਧੀਆ ਤੁਹਾਡਾ ਸਿਰ ਆਪਣਾ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਆ ਦੇਖ ਰਹੇ ਦੁਆਰ ਦੇ ਵਿੱਚ ਪੂਰੇ ਛੇ ਢੇਡ ਗਏ ਤੇ ਦੁਆਰਾਂ ਦੇ ਵਿੱਚ ਵੀ ਦੇਖੋ ਇਹ ਗੁਰੂ ਘਰ ਤੇ ਹਮਲਾ ਹੋਇਆ ਹੱਤਵਾਦੀਆਂ ਵੱਲੋਂ ਬਹੁਤ ਮੰਦ ਭਾਗੀ ਖਬਰ ਹੈ ਤੇ ਇਹ ਲੋਹੇ ਦੀ ਇਹ ਲੋਹੇ ਦੀਆਂ ਨੇ ਸਾਰੀਆਂ ਇਹ ਸਾਰੀ ਦੇਖੋ ਡੀ ਲੋਹੇ ਦੇ ਸ਼ੀਟ ਪਾਤੇ ਕਿੰਨੇ ਭਾਰੀ ਵਸਪੋਰਟ ਆ ਉੱਪਰ ਵੀ ਦੇ ਸਕਦੇ ਆ ਸਾਰੇ ਨਜ਼ਰਬਾਣੀ ਸਾਰੇ ਨਿਸ਼ਾਨ ਪਏ ਗੁਰੂ ਘਰ ਦੇ ਸਾਡੀ ਬੀਸੀ ਸਰਵਿਸ ਵਿੱਚ ਆ ਇਹ ਤੇ ਸੁਣੀਆ ਅ ਅਚ 얘 ਕਿਹਾ ਜੀ ਬਹੁਤ ਕਾੜੀ ਪੇਸ਼ ਆ ਰਿਹਾ ਹੈ। ਉਹ ਜੀ ਕੋਈ ਨਾ ਤੁਸੀਂ ਅੰਮ੍ਰਿਤ ਆਪਣਾ ਲੈ ਲੀਹ ਨੰਬਰ। ਇਹ ਹੋਰ ਦੁਬਾਰੀ ਸੰਭ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਗੁਰੂ ਪਿਆਰੀ ਸਾਧ ਸੰਗਤ ਜਿਸ ਤਰ੍ਹਾਂ ਆਪ ਜੀ ਨੂੰ ਗੋਦੀ ਮੀਡੀਆ ਦੱਸ ਰਿਹਾ ਹੈ ਕਿ ਜਿਹੜੀ ਫਾਇਰਿੰਗ ਉਹ ਕੱਲੇ ਗੁਰਦੁਆਰੇ 'ਚ ਹੋਈ ਆ ਇਸ ਤਰ੍ਹਾਂ ਬਿਲਕੁਲ ਉਲਟਿਆ ਕਿਉਂਕਿ ਜਿਹੜੀ ਫਾਇਰਿੰਗ ਹੋਈ ਆ ਉਹ ਮਸਜਿਦ ਤੋਂ ਤੇ ਜਾਂ ਮੰਦਿਰ ਤੋਂ ਪਰ ਇਹ ਵੀ ਆ ਗੁਰਦੁਆਰੇ ਪਾਰੇ ਆ ਕਿ ਗੁਰਦੁਆਰੇ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ ਤੇ ਗੋਦੀ ਮੀਡੀਆ ਝੂਠ ਜਿਹਾ ਮਾਰ ਰਿਹਾ ਹੈ ਕਿ ਜਿਹੜੀ ਗ੍ਰੰਥੀ ਦੇ ਅੰਦਰ ਮੌਤ ਹੋਈ ਆ ਇਸ ਤਰ੍ਹਾਂ ਨਹੀਂ ਜਿਹੜਾ ਗ੍ਰੰਥੀ ਸਿੰਘ ਆ ਉਹਦੀ ਜਿਹੜੀ ਮੌਤ ਆ ਉਹਦੇ ਘਰ ਹੋਈ ਆ ਤੇ ਜਿਹੜਾ ਇਹ ਇਹ ਤਾਂ ਗੋਦੀ ਮੀਡੀਆ ਜਾਣ ਪੁੱਝ ਕੇ ਲੋਕਾਂ ਨੂੰ ਭੜਕਾ ਰਿਹਾ ਕਿ ਹਿੰਦੂ ਮੁਸਲਮਾਨਾਂ ਇਹ ਸਿੱਖ ਤੇ ਮੁਸਲਮਾਨਾਂ ਵਿੱਚ ਲੜਾਈ ਪਾਉਣ ਵਾਲੀ ਗੱਲ ਆ ਇਸ ਤਰ੍ਹਾਂ ਦਾ ਪਤਾ ਨਹੀਂ ਆ ਕਿ ਉਹਨਾਂ ਨੇ ਅਤਵਾਦਿਆਂ ਦਾ ਕੋਈ دین ਧਰਮ ਨਹੀਂ ਉਹਨਾਂ ਨੇ ਇਹ ਨਹੀਂ ਦੇਖਣਾ ਕਿ ਗੁਰਦਾਰੇ ਦੇ ਫਾਇਰਿੰਗ ਕੀਤੀ ਹੈ ਜਾਂ ਮਸਜਿਦ ਦੇ ਜਾਂ ਮੰਦਿਰ ਦੇ ਉੱਤੇ ਕੀਤੀ ਆ ਉਹਨਾਂ ਨੇ ਫਾਇਰਿੰਗ ਕੀਤੀ ਆ ਇਸ ਕਰਕੇ ਅਸੀਂ ਕਹਿੰਦੇ ਆ ਕਿ ਜਿਆਦਾ ਅਹਿਮਤ ਕੀਤੀ ਜਾਵੇ ਇਹਨਾਂ ਦਾ ਬਸ ਇਹੋ ਕੰਮ ਆ ਵੀ ਇਹਨਾਂ ਨੇ ਆਪਣੇ ਵੀਊਆਂ ਦੇ ਖਾਤਰ ਲੋਕਾਂ ਨੂੰ ਭੜਕਾਉਣਾ ਤੇ ਇਹਨਾਂ ਦੇ ਵਿੱਚ ਜੰਗ ਦਾ ਮਾਹੌਲ ਪੈਦਾ ਕਰਨਾ ਹਾਂਜੀ ਇਹ ਵੀ ਦੱਸਦੇ ਆ ਕਿ ਜਿਹੜਾ ਇਲਾਕੇ ਦੇ ਵਿੱਚ ਆ ਉੱਥੇ ਪੂਰੇ ਸ਼ਹਿਰ ਦੇ ਵਿੱਚ ਸਰਨਾਟਾ ਛਾਇਆ ਹੋਇਆ ਕੋਈ ਸੀ ਨਹੀਂ ਲੱਗੇ ਪਾਸੇ ਇੱਕ ਵੀ ਬੰਦਾ ਨਹੀਂ ਤੇ ਕੰਦਾ ਦੇ ਉੱਤੇ ਤੇ ਲੋਕਾਂ ਦੇ ਦੁਆਰਾ ਉੱਤੇ ਗੋਲੀਆਂ ਤੇ ਤੇ ਬੰਬ ਦੇ ਨਿਸ਼ਾਨ ਉਸ ਤਰ੍ਹਾਂ ਹੀ ਆਪਣੇ ਜਿਹੜੇ ਗੱਡੀਆਂ ਮੋਟਰਾਂ ਦੇ ਉੱਤੇ ਜਿਹੜੇ ਗੋਲੀਆਂ ਵੱਜੀਆਂ ਉਸ ਤਰ੍ਹਾਂ ਇਹ ਤੇ ਗੁਰੂ ਮਹਾਰਜ ਦੀ ਕਿਰਪਾ ਵੀ ਸਾਨੂੰ ਪ੍ਰਮਾਤਮਾ ਨੇ ਇੱਥੇ ਭਾਵੇਂ ਕਿਸ ਤਰ੍ਹਾਂ ਭੇਜਦਾ ਅਸੀਂ ਇਹ ਵੀ ਦੱਸ ਦਈਏ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਉਹ ਬਿਲਕੁਲ ਸਰਸਤੇ ਉਹਨਾਂ ਦੇ ਤ੍ਰੀਟ ਤੱਕ ਨਹੀਂ ਆਈ ਬਾਕੀ ਗੁਰਦੁਆਰੇ ਦੇ ਵਿੱਚ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਦੁਆਰਾ ਦੂਰਾ ਤੇ ਕੰਦਾ ਇਸ ਹੀ ਸੱਜੂ ਸੇ ਉਹ ਟੁੱਟ ਗਿਆ ਪਾਸੇ ਉੱਥੇ ਜਾਨੀ ਮਾਲ ਦਾ ਕੋਈ ਇਨਸਾਨ ਨਹੀਂ ਹੋਇਆ ਤੇ ਇੰਨੀਆਂ ਗ ਬੇਨਤੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ